ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਜਿਹੜੀ ਫਾਈਨਲ ਲਿਸਟ ਕੀਤੀ ਗਈ ਹੈ, ਸਮਾਣਾ ਦੇ ਜਿਹੜੇ ਪਿੰਡ ਹੈ ਉਹਨਾਂ ਵਿੱਚੋਂ ਚਾਰ ਸੌ ਛੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਫਾਰਮ ਭਰੇ ਗਏ ਥੇ, ਜਿਨ੍ਹਾਂ ਵਿੱਚੋਂ ਵੀਹ ਦਾ ਰਿਜੈਕਸ਼ਨ ਕੀਤੀ ਗਈ ਹੈ। ਚਾਰ ਸੌ ਛੇ ਜਿਹੜੇ ਉਮੀਦਵਾਰ ਥੇ, ਵੀਹ ਖਾਰਜ ਹੋ ਗਏ, ਤਿੰਨ ਸੌ ਛਿਆਸੀ ਉਮੀਦਵਾਰ ਅੱਜ ਕੀ ਡੇਟ ਦੇ ਵਿੱਚ ਮੈਦਾਨ 'ਚ ਹੈ। ਕੱਲ ਨੂੰ ਜੇ ਕੋਈ ਵਾਪਸ ਨਾਮ ਲੈ ਲੇਗਾ ਉਮੀਦਵਾਰ ਤਾਂ ਉਹਦੇ ਵਿੱਚ ਘ- ਘੱਟ ਵੀ ਹੋ ਸਕਦੇ ਹੈ। ਜਿਸ ਤੇ ਸਰਬਸੰਮਤੀ ਹੋ ਗਈ, ਉਹ ਆਪਣੇ ਕਾਗਜ਼ ਵੀ ਵਾਪਸ ਲੈਣਗੇ। ਔਰ ਇਸ ਟਾਈਮ ਜਿਹੜੇ ਉਮੀਦਵਾਰ ਹੈ, ਸਰਪੰਚੀ ਕੀ ਲਿਸਟ ਦੇਖ ਰਹੇ ਹੈ ਔਰ ਮੈਂਬਰਾਂ ਕੀ ਲਿਸਟ ਵੀ ਜਲਦੀ ਲੱਗਣ ਵਾਲੀ ਹੈ। ਉਮੀਦਵਾਰ ਆਪਣੀ ਲਿਸਟਾਂ ਦੇ ਵਿੱਚ ਨਾਮ ਦੇਖ ਰਹੇ ਹੈ ਵੀ ਉਹਨਾਂ ਕੇ ਜਿਹੜੇ ਸਰਪੰਚੀ ਕੀ ਲਿਸਟ ਥੀ ਖਾਰਿਜ ਤੋਂ ਨਹੀਂ ਹੋਈ ਜਾਂ ਉਹਨਾਂ ਕੇ ਨਾਮ ਹੈਗੇ। ਇਨ ਲੋਕਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਤੁਸੀਂ ਦੇਖ ਰਹੇ ਹੋ ਕਿਹੜੇ ਕਿਹੜੇ ਪਿੰਡ ਦੇ ਲੋਕ ਹੈ।
ਮੇਰਾ ਪਿੰਡ ਓਝਾ ਪੱਤੀ ਹੈ।
ਓਝਾ ਪੱਤੀ।
ਹਾਂਜੀ।
ਤੁਹਾਡਾ ਲਿਸਟ ਮੇਂ ਨਾਮ ਹੈ?
ਨਹੀਂ, ਸਾਡਾ ਅਜੇ ਤੱਕ ਤੇ ਨਹੀਂ ਹੈਗਾ।
ਸਰਪੰਚੀ ਹੈ?
ਹਾਂਜੀ ਹਾਂਜੀ, ਸਰਪੰਚ ਦੀ ਚੋਣ ਲੜ।
ਤੁਹਾਡਾ ਹੈ, ਨਾਮ ਹੈ ਨਹੀਂ?
ਨਹੀਂ, ਨਹੀਂ ਹੈਗਾ ਜੀ।
ਤੁਸੀਂ ਕਿਹੜੇ ਪਿੰਡ ਤੋਂ?
ਕੋਟਲੀ ਤੋਂ ਜੀ।
ਹਾਂ, ਤੁਹਾਡਾ ਇਸ ਵਿੱਚ ਨਾਮ ਖਾਰਜ ਮੇਂ ਤਾਂ ਨਹੀਂ ਹੈ?
ਹਾਂਜੀ, ਸਾਡੀਆਂ ਦੋ ਫਾਈਲਾਂ ਸੀ ਸਰਪੰਚੀ ਦੀਆਂ, ਤਾਂ ਇੱਕ ਸਾਡੇ ਰਿਜੈਕਟ ਹੋ ਗਈ ਜੀ।
ਇੱਕ ਰਿਜੈਕਟ ਹੋਈ ਹੈ।
ਹਾਂਜੀ, ਹਾਂਜੀ।
ਸਰਪੰਚੀ ਕਿਹਦੀ ਰਿਜੈਕਟ ਹੋਈ ਹੈ?
ਅਹ ਮੇਰੀ ਭਾਬੀ ਜੀ ਸੀ।
ਇੱਕ ਮੇਰੀ ਘਰ ਦੀ ਦਾ ਰਾਜਵਿੰਦਰ ਕੌਰ, ਇੱਕ ਮੇਰੇ ਪਰਮਜੀਤ ਸਿੰਘ।
ਮੈਂਬਰ ਕੇ ਸਰਪੰਚ?
ਸਰਪੰਚੀ ਦੇ ਕਾਗਜ਼ ਸੀਗੇ।
ਹਾਂ।
ਸਾਨੂੰ ਇਹਨਾਂ ਬਹੁਤ ਧੱਕਾ ਕੀਤਾ ਸਾਡੇ ਨਾਲ, ਸਾਡੇ ਕਾਗਜ਼ ਰੱਦ ਕਰਤੇ। ਅਸੀਂ ਵਕੀਲਾਂ ਕੋਲ ਚੈੱਕ ਕਰਾ ਕੇ ਫੇਰ ਅੰਦਰ ਦਿੱਤੇ ਆ। ਨਾ ਜੀ ਨਾ, ਬਿਲਕੁਲ ਕੋਈ ਟੈਕਸ ਵਗੈਰਾ ਕਿਤੇ ਨਹੀਂ ਦੇਣਾ, ਸਭ ਫੱਕ ਹੈ ਜੀ। ਐਨਓਸੀ ਇਹਨਾਂ ਧੱਕੇ ਨਾਲ ਐਨਓਸੀ ਲਈ, ਪਹਿਲਾਂ ਐਨਓਸੀ ਰੋਕੀ, ਐਨਓਸੀ ਲਈ ਧੱਕੇ ਨਾਲ, ਫੇਰ ਹੁਣ ਇਹਨਾਂ ਇੱਥੇ ਆ ਕੇ ਧੱਕਾ ਸਾਡੇ ਨਾਲ ਕੀਤਾ ਬਹੁਤ ਜ਼ਿਆਦਾ। ਤੇ ਚ- ਚੋਣਾਂ ਲੜਦੇ, ਜੇ ਇੰਨਾ ਹੀ ਸੀ ਚੋਣਾਂ ਲੜਦੇ, ਆਪੇ ਪਤਾ ਲੱਗ ਜਾਂਦਾ ਕਿਹੜਾ ਜਿੱਤਦਾ ਕਿਹੜਾ ਹਾਰਦਾ। ਇਹ ਸਾਡੇ ਨਾਲ ਬਹੁਤ ਧੱਕਾ ਕੀਤਾ। ਅਸੀਂ ਹੁਣ ਕੋਰਟ 'ਚ ਜਾਵਾਂਗੇ, ਅਸੀਂ ਬਹਿਣ ਵਾਲੇ ਹੈ ਨਹੀਂ। ਤੀਹ ਸਾਲ ਹੋ ਗਏ ਅਸੀਂ ਲੜਦੇ ਆ ਰਹੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅਸੀਂ ਖੜੇ ਹਾਂ, ਖੜੇ ਰਹਾਂਗੇ ਤੇ ਇਹਨਾਂ ਨਾਲ ਧੱਕਾ ਜਿਹੜਾ ਇਹਨਾਂ ਦਾ, ਇਹਦਾ ਮੁਕਾਬਲਾ ਕਰਦੇ ਰਵਾਂਗੇ।
ਅਸੀਂ ਪਿੰਡ ਦੁੱਲੜ ਤੋਂ ਆ। ਮੇਰੇ ਨੂੰਹ ਖੜੀ ਸੀਗੀ ਸਰਪੰਚੀ ਦੀ ਚੋਣ ਦੇ ਵਿੱਚ, ਤਾਂ ਕਿ ਜੋ ਅੱਜ ਤੱਕ ਅਸੀਂ ਕਿਸੇ ਪਾਸੋਂ ਦਾਗ ਨਹੀਂ ਹੈਗੇ। ਇਹ ਕੋਈ ਅੰਦਰ ਕੋਈ ਰਿਸ਼ਵਤਖੋਰੀ ਜਾਂ ਇਹਦਾ ਕੋਈ ਸਾਨੂੰ ਕਲੀਅਰ ਚਿੱਟ ਹੋਣੀ ਚਾਹੀਦੀ ਹੈ ਵੀ ਐਲੀਗੇਸ਼ਨ ਲੱਗਿਆ ਕੀ ਹੈ, ਸਾਡੇ ਕਾਗਜ਼ਾਂ 'ਚ ਕਮੀ ਕੀ ਹੈ, ਸਾਨੂੰ ਸੂਚਿਤ ਕੀਤਾ ਜਾਣਾ ਸੀ ਕੱਲ, ਪਰ ਸਾਨੂੰ ਨਾ ਇਸ ਚੀਜ਼ ਦੇ ਬਾਰੇ ਕੋਈ ਦੱਸਿਆ ਗਿਆ। ਸਾਡਾ ਸਿਰਫ ਅੱਜ ਬੋਰਡ ਲਗਾ ਦਿੱਤਾ ਕਾਲਜ ਗੇਟ ਦੇ ਅੱਗੇ ਵੀ ਰਿਜੈਕਟ ਨੇ ਤੁਹਾਡੇ ਕਾਗਜ਼। ਦੱਸੋ ਇਸ ਨੂੰ ਅਸੀਂ ਕੀ ਕਰਾਂਗੇ? ਜਦ ਸਰਪੰਚੀ ਦੀ ਚੋਣ ਹੈ, ਜਿੱਥੇ ਮੈਂਬਰ ਜਿੱਤਣ ਹਾਰਨ ਉਹ ਹੋਵੇ ਹੋਣੀ ਚਾਹੀਦੀ ਹੈ।
ਤੁਸੀਂ ਵੀ ਅਦਾਲਤੋਂ ਕੇਸ ਪਾਓਗੇ?
ਪਾਵਾਂਗੇ ਜੀ, ਜ਼ਰੂਰ ਜਾਵਾਂਗੇ। ਇਹ ਸਰਕਾਰਾਂ ਨੇ ਜਿਹੜੀਆਂ ਇਸ ਤਰ੍ਹਾਂ ਇੱਕ ਦੂਸਰੀ ਪਾਰਟੀ ਨੂੰ ਖੱਜਲ ਖੁਆਰ ਕਰਨ ਲੱਗੇ ਹੋਈਆਂ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.